ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਅੱਜ ਮੇਰੀ ਸ਼ਕਲ ਥੋੜੀ ਜਿਹੀ ਤੁਹਾਨੂੰ ਜਟਵਾਇੜਾਂ ਵਾਲੀ ਦਿਸੂਗੀ, ਤੇ ਕੀ ਕਰੀਏ, ਕੰਮ ਹੀ ਜਦੋਂ ਉਦਾਂ ਦਾ ਹੋਵੇ ਤਾਂ ਉਦਾਂ ਦੀਆਂ ਸ਼ਕਲਾਂ ਵੀ ਹੁੰਦੀਆਂ। ਮੈਂ ਨਾ ਅੱਜ ਘਰੇ ਜਿਹੜਾ ਅਸੀਂ ਦਾਣਾ ਬਣਾਉਣੇ ਆ ਮੱਝਾਂ ਵਾਸਤੇ, ਉਹਦੀ ਫਾਰਮੂਲੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਆ। ਇੱਕ ਵਾਰੀ ਵੇਖ ਲਿਓ ਸਾਡੇ ਦਾਣੇ ਦੀ ਰੰਗ ਰੂਪ, ਪਤਾ ਲੱਗਦਾ ਜੀ? ਠੀਕ ਹੈ ਜੀ। ਇਹ ਦਾਣਾ ਡੰਗਰ ਇੰਨਾ ਪਸੰਦ ਕਰਦੇ ਆ, ਇੰਨਾ ਚਾਹ ਕੇ ਖਾਂਦੇ ਆ ਨਾ, ਯਕੀਨ ਮੰਨੋ ਹੋਰ ਕੋਈ ਦਾਣਾ ਵਰਤਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਅੱਜ ਕੱਲ੍ਹ ਨਾ ਆਮ ਹੀ ਪੱਠੇ ਮੁੱਕ ਜਾਂਦੇ ਆਪਣੇ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ, ਤੇ ਦਾਣੇ ਦਾ ਖਰਚਾ ਬੜਾ ਵੱਧ ਜਾਂਦਾ, ਤੇ ਡੰਗਰ ਵੀ ਅੱਜ ਕੱਲ੍ਹ ਜ਼ਿਆਦਾ ਸੂੰਦਾ, ਦੁੱਧ ਦੀ ਪੈਦਾਵਾਰ ਵੀ ਲੈਣੀ ਤੇ ਕੁਆਲਿਟੀ ਵੀ ਲੈਣੀ ਤੇ ਕੰਮ ਸਸਤਾ ਵੀ ਕਰਨਾ ਹੁੰਦਾ। ਉਹ ਇਹ ਸਾਰਿਆਂ ਤੋਂ ਵਧੀਆ ਚੀਜ਼ ਆ। ਤੇ ਮੈਂ ਨਾ ਸਾਢੇ ਤਿੰਨ ਕੁਆਂਟਲ ਦਾਣਾ ਬਣਾਇਆ, ਉਹਦੇ ਵਿੱਚ ਕੀ ਕੀ ਪਾਇਆ, ਕਿਸ ਤਰ੍ਹਾਂ ਪਾਇਆ, ਉਹਦਾ ਤੁਹਾਨੂੰ ਫਾਰਮੂਲਾ ਦੱਸਣ ਲੱਗਾ। ਤੁਸੀਂ ਕੁਆਂਟਲ ਦੇ ਹਿਸਾਬ ਨਾਲ ਉਹਦੀ ਰੇਸ਼ੋ ਆਪ ਕੱਢ ਲਿਆ ਜੀ, ਤੇ ਜਿੰਨਾ ਵੀ ਉਸ ਤੋਂ ਬਾਅਦ ਤਿਆਰ ਕਰਨਾ ਹੋਇਆ ਤੇ ਕਰ ਲਿਆ ਜੀ। ਇਹ ਜਿਹੜਾ ਅਸੀਂ ਦਾਣਾ ਤਿਆਰ ਕਰਦੇ ਨਾ, ਇਹਦੇ ਸਾਢੇ ਤਿੰਨ ਕੁਆਂਟਲ ਦਾਣੇ ਦੇ ਵਿੱਚ ਇੱਕ ਕੁਆਂਟਲ ਚੋਕਰ ਪਾਇਆ ਮੋਟਾ, ਇੱਕ ਕੁਆਂਟਲ ਆਪਾਂ ਮੱਕੀ ਦਾ ਚੂਰਾ ਪਾਇਆ ਤੇ ਪੰਜਾਹ ਕਿਲੋ ਕਣਕ ਪਾਈ ਆ। ਉਸ ਤੋਂ ਬਾਅਦ ਇਹਦੇ ਵਿੱਚ ਖਲਾਂ ਪਾਈਆਂ ਦੋ, ਕਿਉਂਕਿ ਸਿਆਲ ਆ ਰਿਹਾ, ਸਿਆਲ ਦੇ ਵਿੱਚ ਖਲਾਂ ਚੇਂਜ ਕਰਨੀਆਂ ਪੈਂਦੀਆਂ। ਖਲਾਂ ਇਹਦੇ 'ਚ ਪਾਈਆਂ ਨੇ, ਆਹ ਵੇਖੋ, ਲੱਗਦਾ ਨਾ ਪਤਾ ਕੋਈ ਚੀਜ਼ ਹੈਗੀ ਹੈ ਯਾਰ, ਆਪਦਾ ਖਾਣ ਨੂੰ ਜੀ ਕਰਦਾ ਪਿਆ। ਇਹਦੇ ਵਿੱਚ ਖਲ ਪਾਈ ਆਪਾਂ ਇੱਕ ਤਾਂ ਵੜੇਵਿਆਂ ਦੀ ਪੰਜਾਹ ਕਿਲੋ ਤੇ ਦੂਜੀ ਪਾਈ ਆਪਾਂ ਸਰੋਂ ਦੀ ਖਲ ਪੰਜਾਹ ਕਿਲੋ। ਘਰੇ ਚੱਕੀ ਮੰਗਾਈ, ਆਪਦੀਆਂ ਅੱਖਾਂ ਸਾਹਮਣੇ ਇਹਨੂੰ ਪਿਆਇਆ ਤੇ ਹੁਣ ਆਪ ਰਲਾਵਾਂਗੇ ਇਹਨੂੰ। ਮਹਿੰਗੇ ਦਾਣੇ ਬੜਾ ਵੱਧ ਖਰਚਾ ਕਰਦੇ ਆ ਸਾਡੀ ਕਿਸਾਨੀ ਦਾ, ਐਵੇਂ ਕਿਸੇ ਦੇ ਪਿੱਛੇ ਲੱਗ ਕੇ ਪੈਸੇ ਖਰਚਣ ਵਾਲੇ ਪਾਸੇ ਨਾ ਜਾਓ। ਇਹ ਤਾਂ ਹੋ ਗਿਆ ਸਾਰਾ ਅਨਾਜ ਵੀ ਇਹਦੇ 'ਚ ਅਨਾਜ ਕਿੰਨਾ ਕਿੰਨਾ ਪੈਣਾ ਸੀ। ਇਹਦੇ ਵਿੱਚ ਆਪਾਂ ਨਾਲ ਪਾਉਣਾ ਹੈ ਸਾਢੇ ਤਿੰਨ ਕੁਆਂਟਲ ਦਾਣੇ ਦੇ ਵਿੱਚ ਆਪਾਂ ਪਾਉਣ ਲੱਗੇ ਹਾਂ ਦਸ ਕਿਲੋ ਸਮੁੰਦਰੀ ਨਮਕ, ਜਿਹਨੂੰ ਆਪਾਂ ਮੋਟਾ ਲੂਣ ਜਾਂ ਚਿੱਟਾ ਲੂਣ ਕਹਿ ਦਿੰਦੇ। ਇਹ ਵੀ ਲਿਆ ਕੇ ਘਰੇ ਪੀਹ ਲਿਆ ਸੀ, ਠੀਕ ਹੈ ਜੀ। ਇਹਦਾ ਇਸ ਤਰ੍ਹਾਂ ਉੱਤੇ ਖਲਾਰਾ ਖਿਲਾਰ ਕੇ ਛੱਟਾ ਦੇ ਦੇਣਾ। ਇਸ ਤੋਂ ਬਾਅਦ ਇਹਨੂੰ ਸਾਰੇ ਨੂੰ ਦੋ ਤਿੰਨ ਵਾਢਾਂ ਦੇਣੀਆਂ ਆਪਾਂ ਚੰਗੀ ਤਰ੍ਹਾਂ ਰਲਾ ਕੇ। ਲਓ, ਇੱਕ ਬੋਰੀ ਹੋਰ ਆ ਗਈ ਖਲ ਦੀ। ਜਿਹੜੇ ਡੰਗਰ, ਜਿਵੇਂ ਖਾਸ ਤੌਰ ਤੇ ਮੱਝਾਂ ਨੇ ਜਿਹੜੀਆਂ ਜਿਹੜੀਆਂ ਬਾਰਾਂ ਤੇਰਾਂ ਕਿਲੋ ਤੱਕ, ਦਸ ਤੋਂ ਲੈ ਕੇ ਬਾਰਾਂ ਤੇਰਾਂ ਕਿਲੋ ਤੱਕ ਦੁੱਧ ਦਿੰਦੀਆਂ ਨਾ, ਨੰਬਰ ਇੱਕ ਦਾਣਾ। ਤੁਸੀਂ ਕੋਸਟ ਵੇਖਿਆ ਜੇ, ਤੁਹਾਨੂੰ ਪ੍ਰਤੀ ਗੱਟਾ ਪਿਆਈ ਪਾ ਕੇ, ਸਾਰਾ ਕੁਝ ਪਾ ਕੇ ਵੱਧ ਤੋਂ ਵੱਧ ਚੌਦਾਂ ਸੌ ਰੁਪਈਏ ਦਾ ਪਏਗਾ। ਅੱਖਾਂ ਸਾਹਮਣੇ ਤਿਆਰ ਹੁੰਦਾ ਦਾਣਾ, ਤੇ ਦਸ ਤੋਂ ਬਾਰਾਂ ਕਿਲੋ ਦੁੱਧ ਦੇਣ ਵਾਲੀਆਂ ਮੱਝਾਂ ਲਈ ਬਹੁਤ ਬੈਸਟ ਆ।
ਕੋਈ ਹੋਰ ਦਾਣਾ ਉਹਨਾਂ ਲਈ ਵਰਤਣ ਦੀ ਲੋੜ ਨਹੀਂ। ਤੇ ਜਿਹੜੀਆਂ ਗਾਵਾਂ ਨੇ ਪੰਦਰਾਂ ਕਿਲੋ ਦੁੱਧ ਦਿੰਦੀਆਂ, ਉਹਨਾਂ ਵਾਸਤੇ ਵੀ ਬੈਸਟ ਆ। ਜਿਹੜੇ ਛੋਟੇ ਕਟੜੂ ਆ, ਤਿੰਨ ਮਹੀਨੇ ਤੋਂ ਉੱਤੇ ਆ, ਇਹ ਦਾਣਾ ਖਵਾ ਕੇ ਵੇਖਿਆ ਜੀ, ਇੰਨਾ ਦਾਣੇ ਨੂੰ ਪਸੰਦ ਕਰਦੇ, ਪੱਠਿਆਂ ਨੂੰ ਮੂੰਹ ਨਹੀਂ ਲਾਉਣਾ ਉਹਨਾਂ ਨੇ, ਤੇ ਉਹਨਾਂ ਦੀ ਗਰੋਥ ਵੀ ਬਹੁਤ ਜ਼ਿਆਦਾ ਹੁੰਦੀ ਹੈ। ਤੇ ਜਿਹੜੀਆਂ ਮੱਝਾਂ ਸੂਣ ਵਾਲੀਆਂ ਨੇ, ਉਹਨਾਂ ਵਾਸਤੇ ਵੀ ਵਧੀਆ, ਕਿਉਂਕਿ ਫਾਈਬਰ ਬਹੁਤ ਹੁੰਦਾ ਚੋਕਰ ਦੇ ਵਿੱਚ ਤੇ ਕਿਸੇ ਵੀ ਡੰਗਰ ਨੂੰ ਪੇਟ ਦੀ ਸਮੱਸਿਆ ਨਹੀਂ ਆਉਂਦੀ, ਕਬਜ਼ ਦੀ ਸਮੱਸਿਆ ਨਹੀਂ ਆਉਂਦੀ। ਸੂਣ ਦਾ ਦੇ ਦੌਰਾਨ ਇਹ ਸਮੱਸਿਆ ਬੜੀ ਵੱਡੀ ਹੁੰਦੀ ਹੈ, ਜਿਹਦੀ ਕਰਕੇ ਕਈ ਵਾਰੀ ਡੰਗਰ ਪਿੱਛਾ ਵੀ ਮਾਰਨ ਲੱਗ ਜਾਂਦਾ। ਤੇ ਬੜਾ ਸਿੰਪਲ ਜਿਹਾ, ਸਸਤਾ ਜਿਹਾ, ਸੋਬਰ ਜਿਹਾ ਦਾਣਾ ਯਾਰ। ਮਹਿੰਗੇ ਦਾਣੇ ਫਾਰਮ ਲਾਈਨ ਵਾਲੇ ਜਿਹੜੇ ਬੰਦੇ ਵਰਤਦੇ, ਆਪਾਂ ਉਹਨਾਂ ਨੂੰ ਕੁਛ ਨਹੀਂ ਆਂਦੇ। ਆਪਾਂ ਵੀਡੀਓ ਬਣਾ ਰਹੇ ਆਮ ਪਰਿਵਾਰਾਂ ਵਾਸਤੇ, ਆਮ ਬੰਦਿਆਂ ਦੀ ਪਹੁੰਚ ਵਿੱਚ ਜਿਹੜਾ ਦਾਣਾ ਹੋ ਸਕਦਾ, ਸੋਨੇ ਵਰਗਾ ਦਾਣਾ ਬੰਨਾ ਯਾਰ। ਪਾ ਕੇ ਇੱਕ ਮਹੀਨਾ ਵਰਤ ਕੇ ਤੇ ਮੈਨੂੰ ਫੇਰ ਜ਼ਰੂਰ ਦੱਸਿਆ ਜੇ ਵੀ ਤੁਹਾਡੇ ਡੰਗਰਾਂ ਨੇ ਪਸੰਦ ਕੀਤਾ ਕਿ ਨਹੀਂ ਕੀਤਾ ਤੇ ਇਹਦਾ ਰਿਜ਼ਲਟ ਕੀ ਆਇਆ। ਧੰਨਵਾਦ।